ਨਿਕਲੋ ਬਾਹਰ ਦੁਕਾਨੋਂ ਸੇ, ਨਿਕਲੋ ਬਾਹਰ ਦੁਕਾਨੋਂ ਸੇ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਨਿਕਲੋ ਬਾਹਰ ਦੁਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਨਿਕਲੋ ਬਾਹਰ ਦੁਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਖੂਨ ਪੀਣੀਆਂ ਲੋਕਾਂ ਦਾ। ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਖੂਨ ਪੀਣੀਆਂ ਲੋਕਾਂ ਦਾ। ਵਿੱਚ ਬਠਿੰਡੇ ਦਾ ਬੱਸ ਅੱਡਾ, ਉਹਨੂੰ ਸ਼ਹਿਰ ਤੋਂ ਬਾਹਰ ਸੱਤ ਅੱਠ ਕਿਲੋਮੀਟਰ ਦੂਰ ਉੱਥੇ ਲਿਜਾ ਕੇ ਇੱਥੇ ਮੌਜੂਦ ਦੁਕਾਨਦਾਰਾਂ ਦੇ ਢਿੱਡ ਤੇ ਲੱਤ ਮਾਰੀ ਜਾ ਰਹੀ ਹੈ। ਜਿਹੜੇ ਗਰੀਬ ਵਿਦਿਆਰਥੀ ਸ਼ਹਿਰਾਂ ਚੋਂ ਪੜ੍ਹਨ ਆਉਂਦੇ ਆ, ਸ਼ਹਿਰਾਂ 'ਚ ਪਿੰਡਾਂ ਤੋਂ, ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਜਿਹੜੇ ਮਰੀਜ਼ ਇੱਥੇ ਆਉਂਦੇ ਇਲਾਜ ਕਰਾਉਣ, ਉਹਨਾਂ ਨਾਲ ਧੱਕਾ ਹੋ ਰਿਹਾ ਹੈ। ਜਿਹੜੇ ਇੱਥੇ ਪਿੰਡਾਂ ਵਾਲੇ ਮਜ਼ਦੂਰ, ਪਿੰਡਾਂ ਦੇ ਕਿਸਾਨ ਆਪਣੇ ਕੰਮ ਕਰਾਉਣ ਆਉਂਦੇ ਆ ਸੌਖੇ, ਉਹਨਾਂ ਨਾਲ ਇਹ ਧੱਕਾ ਹੋ ਰਿਹਾ ਹੈ। ਪਰ ਯਾਦ ਰੱਖੇ ਸਰਕਾਰ, ਇਹ ਵਪਾਰੀ ਏਕਤਾ, ਇਹ ਕਿਸਾਨ ਮਜ਼ਦੂਰ ਏਕਤਾ, ਵਿਦਿਆਰਥੀ ਏਕਤਾ, ਕਰਮਚਾਰੀ ਏਕਤਾ, ਇਹ ਰਿਟਾਇਰਡ ਲੋਕ ਜਿਹੜੇ ਸਾਡੇ ਨਾਲ ਖੜੇ ਨੇ, ਇਹਨਾਂ ਦਾ ਏਕਾ ਐਸਾ ਏਕਾ ਹੈ, ਸਰਕਾਰ ਨੂੰ ਭਾਜੜਾਂ ਪਵਾ ਦਾਂਗੇ। ਅੱਜ ਪੰਜਾਬ ਸਰਕਾਰ ਦਾ ਇਹ ਪੁਤਲਾ, ਜਿਹਦਾ ਕਾਲਾ ਮੂੰਹ ਹੈ, ਤੁਸੀਂ ਦੇਖ ਸਕਦੇ ਹੋ, ਇਹ ਤੁਹਾਡੇ ਸਾਹਮਣੇ ਚੌਂਕ ਦੇ ਵਿਚਾਲੇ ਫੂਕਣ ਲੱਗੇ ਆ। ਪ੍ਰਧਾਨ ਸਾਹਿਬ।
ਆ ਜਿਹੜੇ ਕੋਈ ਪ੍ਰਸ਼ਾਸਨ ਦੇ ਜਾਂ ਕੁਝ ਬੰਦੇ
ਮਰ ਗਿਆ, ਜਗਰੂਪ ਮਾਮਾ ਮਰ ਗਿਆ, ਜਗਰੂਪ ਮਾਮਾ ਮਰ ਗਿਆ, ਜਗਰੂਪ ਮਾਮਾ ਮਰ ਗਿਆ, ਜਗਰੂਪ ਮਾਮਾ ਮਰ ਗਿਆ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਰੇ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਐਮਐਲਏ ਬਾਬਾ ਮਰ ਗਿਆ, ਮਰ ਗਿਆ।
ਆ ਕੀ ਹੋਇਆ? ਹੋਇਆ ਕੀ ਹੋਇਆ? ਡੀਸੀ ਮਾਮਾ ਮਰ ਗਿਆ, ਡੀਸੀ ਮਾਮਾ ਮਰ ਗਿਆ, ਮਾਮੀ ਰੰਡੀ ਮਰ ਗਿਆ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਬਚਾਓ ਸੰਘਰਸ਼ ਕਮੇਟੀ।
ਹਾਂਜੀ, ਕੀ ਨਾਮ ਹੈ ਸਰ?
ਬਲਤੇਜ ਸਿੰਘ ਬਾਂਦਰ।
ਹਾਂਜੀ, ਹਾਂਜੀ। ਪ੍ਰੋਗਰਾਮ ਹੈ ਜਿਹੜਾ ਕੀ ਸੀਗਾ ਜੀ?
ਇਹ ਅੱਜ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ ਹੈ, ਕਿਉਂਕਿ ਜਿਹੜਾ ਬੱਸ ਸਟੈਂਡ ਨੂੰ ਬਾਹਰ ਲੈ ਕੇ ਜਾਣ ਦੇ ਵਿਰੋਧ ਕਰ ਰਹੇ ਹਾਂ ਅਸੀਂ। ਇਹਦੇ 'ਚ ਸਾਡੀ ਜਿਹੜੀ ਸੁਣਵਾਈ, ਅੱਜ ਨੱਬੇ ਦਿਨ ਹੋ ਗਏ ਅਸੀਂ ਧਰਨੇ ਤੇ ਬੈਠੇ ਹਾਂ, ਪਰ ਪਰ ਪੰਜਾਬ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਿਸੇ ਨੇ ਵੀ ਆਉਣ ਦੀ ਜ਼ਹਿਮਤ ਨਹੀਂ ਇਹ ਸਮਝੀ ਵੀ ਉਹ ਧਰਨੇ ਤੇ ਆ ਕੇ ਸਾਡੀ ਮੁਸ਼ਕਲ ਨੂੰ ਸਮਝਣ ਜਾਂ ਸਾਨੂੰ ਕੋਈ ਵਿਸ਼ਵਾਸ ਦਿਵਾਉਣ। ਜਿਹੜੇ ਮੇਅਰ ਹੈ, ਉਹ ਸਾਡੇ ਕੋਲੇ ਜ਼ਰੂਰ ਆਏ ਹੈ, ਮੇਅਰ ਨੇ ਵਿਸ਼ਵਾਸ ਦਵਾਇਆ, ਹੋਰ ਕੋਈ ਸਾਡੇ ਕੋਲੇ ਕਿਸੇ ਤਰ੍ਹਾਂ ਦਾ ਵੀ ਸਰਕਾਰ ਪੱਖੋਂ ਕੋਈ ਨਹੀਂ ਆਇਆ।
ਕਿੰਨੇ ਦਿਨ ਹੋ ਗਏ ਜੀ ਧਰਨੇ ਨੂੰ?
ਅੱਜ ਨੱਬੇ ਦਿਨ ਹੋ ਗਏ ਆ ਜੀ। ਨੱਬੇ ਦਿਨਾਂ ਤੇ ਅੱਜ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਹੈ। ਸੌਵੇਂ ਦਿਨ ਤੇ ਅਸੀਂ ਬਾਜ਼ਾਰ ਬੰਦ ਰੱਖ ਕੇ ਮਾਰਚ ਕੱਢ ਰਹੇ ਹੈਗੇ ਆ, ਤੇ ਸੌਵੇਂ ਦਿਨ ਤੇ ਤੱਕ ਜੇ ਸਾਡੀ ਕੋਈ ਨਾ ਸੁਣਵਾਈ ਹੋਈ ਤਾਂ ਅਸੀਂ ਪੰਦਰਾਂ ਮਾਰਚ ਅਪ੍ਰੈਲ ਵਾਲੇ ਦਿਨ ਤਿੱਖਾ ਸੰਘਰਸ਼ ਦੇਵਾਂਗੇ, ਗੁੱਝਾ ਰੱਖਾਂਗੇ ਜਿਹਨੂੰ ਉਹ ਸਾਡਾ ਸ਼ਾਰਪ ਹੋਊਗਾ ਜੇ ਸਾਡੀ ਸੁਣਵਾਈ ਨਾ ਹੋਈ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈਪੀ ਜੀ, ਪ੍ਰਧਾਨ ਪ੍ਰਾਈਵੇਟ ਬੱਸ ਆਪਰੇਟਰ ਯੂਨੀਅਨ ਤੇ ਸੰਘਰਸ਼ ਕਮੇਟੀ ਦੇ ਸਰਗਰਮ ਮੈਂਬਰ ਆ। ਸਾਡਾ ਜਿਹੜਾ ਇਹ ਧਰਨਾ ਬੱਸ ਅੱਡਾ ਬਚਾਓ ਮੁਹਿੰਮ ਨੂੰ ਲੈ ਕੇ ਸ਼ੁਰੂ ਹੋਇਆ ਸੀਗਾ, ਅੱਜ ਨੱਬੇਵੇਂ ਦਿਨ 'ਚ ਸ਼ਾਮਲ ਹੋ ਗਿਆ। ਵੈਸੇ ਸੰਘਰਸ਼ ਸਾਡਾ ਇਹ ਪੂਰੇ ਇਹਨੂੰ ਸਵਾ ਸੌ ਤੋਂ ਡੇਢ ਸੌ ਦਿਨ ਹੋ ਗਿਆ। ਪਹਿਲਾਂ ਮੀਟਿੰਗਾਂ ਹੋਈਆਂ, ਲੇਕਿਨ ਵੱਖ-ਵੱਖ ਟਾਈਮ ਤੇ ਜਦੋਂ ਸਾਡਾ ਸੰਘਰਸ਼ ਹੋਇਆ, ਬਾਰਾਂ ਪੰਜ ਨੂੰ ਸੰਘਰਸ਼ ਤੇ ਸਾਡੀ ਮਹਿਤਾ ਸਾਹਿਬ ਆਏ ਇੱਥੇ, ਉਹਨਾਂ ਨੇ ਮੇਅਰ ਸਾਹਿਬ ਤੇ ਉਹਨਾਂ ਦੇ ਫਾਦਰ, ਉਹਨਾਂ ਨੇ ਆ ਕੇ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਕਰਾਈ। ਸਾਡਾ ਇਹੀ ਬਾਰ-ਬਾਰ ਸਾਡਾ ਇਹੀ ਸਟੈਂਡ ਸੀ ਵੀ ਸਾਨੂੰ ਸੁਣਿਆ ਨਹੀਂ ਗਿਆ, ਆਮ ਲੋਕਾਂ ਦੀ ਆਵਾਜ਼ ਨੂੰ ਨਹੀਂ ਸੁਣਿਆ ਗਿਆ। ਪੰਜ ਸੱਤ ਬੰਦਿਆਂ ਨੇ ਬੁਲਾ ਕੇ ਇਹਨਾਂ ਨੇ ਡਿਸੀਜਨ ਆਪਦੇ ਹੱਕ 'ਚ ਕਰਾ ਲਿਆ, ਇਸ ਕਰਕੇ ਲੋਕਾਂ ਦੀ ਪੱਖ ਸੁਣੋ। ਉਹ ਕਹਿੰਦੇ ਅਸੀਂ ਪੱਖ ਸੁਣਨ ਨੂੰ ਤਿਆਰ ਆ, ਉਹਦੇ ਲਈ ਕਮੇਟੀ ਬਣਾ ਦਿੰਦੇ ਆ। ਅਸੀਂ ਕਿਹਾ ਠੀਕ ਹੈ ਜੀ, ਕਮੇਟੀ ਬਣਾ ਦਿਓ। ਇਹਨਾਂ ਨੇ ਕਮੇਟੀ ਬਣਾਤੀ। ਕਮੇਟੀ ਦੀਆਂ ਸਿਰਫ ਚਾਰ ਮੀਟਿੰਗਾਂ ਹੋਈਆਂ, ਜਿਹ 'ਚ ਇੱਕ ਇਕੱਲੀ ਸੰਘਰਸ਼ ਕਮੇਟੀ ਨੂੰ ਬੁਲਾਇਆ ਗਿਆ, ਪੰਜ ਸੱਤ ਜਿਹੜੀਆਂ ਜਥੇਬੰਦੀਆਂ ਹੋਰ ਸੀ। ਹਾਲਾਂਕਿ ਇਹ ਜਨਤਕ ਜਿਹੜਾ ਆਪਣਾ ਇਹਨਾਂ ਨੇ ਵਿਊ ਇਕੱਠੇ ਕਰਨੇ ਸੀਗੇ, ਪਰ ਘੱਟੋ ਘੱਟ ਨਾਮ ਵਾਲੇ ਤੀਹ ਚਾਲੀ ਜਥੇਬੰਦੀਆਂ ਤੇ ਪਰਸਨਲ ਬੰਦੇ ਇਹਨਾਂ ਕੋਲੇ ਮੇਲਾਂ ਪਈਆਂ, ਇਹਨਾਂ ਕੋਲੇ ਚਿੱਠੀਆਂ ਪਈਆਂ, ਉਹਨਾਂ ਨੂੰ ਹਜੇ ਤੱਕ ਬੁਲਾਇਆ ਨਹੀਂ ਗਿਆ। ਸਾਨੂੰ ਪਿਛਲੇ ਦਿਨ ਇਹਨਾਂ ਦੀ ਕਨਸੋ ਪ੍ਰਾਪਤ ਹੋਈ ਵੀ ਇਹ ਜਿਹੜਾ ਫੈਸਲਾ, ਇਹਨੂੰ ਜਿਹੜੇ ਅਸੀਂ ਮੁੱਦੇ ਉਠਾਏ ਸੀਗੇ ਉਹਨਾਂ ਨੂੰ ਤਾਰਪੀਡੋ ਕਰਕੇ, ਉਹਨਾਂ ਦੇ ਮਾੜਾ ਮੋਟਾ ਉਹਨੂੰ ਸੈਟਲ ਕਰਕੇ ਵੀ ਬੱਸ ਅੱਡਾ ਉੱਧਰ ਬਦਲਾਉਣ ਲਈ ਉੱਪਰੋਂ ਹਦਾਇਤਾਂ ਹੋਈਆਂ ਨੇ। ਇਸ ਕਰਕੇ ਅਸੀਂ ਇਸ ਸੰਘਰਸ਼ ਨੂੰ ਤੇਜ਼ ਕਰਨ ਦਾ ਜਿਹੜਾ ਐਲਾਨ ਕੀਤਾ ਗਾ। ਅੱਜ ਅੱਜ ਨੱਬੇਵੇਂ ਦਿਨ ਅਸੀਂ ਇਹਨਾਂ ਦਾ ਜਿਹੜਾ ਪੁਤਲਾ ਫੂਕਿਆ ਗਿਆ ਪੰਜਾਬ ਸਰਕਾਰ ਦਾ ਬੱਸ ਸਟੈਂਡ ਦੇ ਵਿਚਾਲੇ ਵੱਡੇ ਇਕੱਠ ਨਾਲ। ਔਰ ਜਿਹੜਾ ਇਸ ਤੋਂ ਬਾਅਦ ਜਿਹੜਾ ਸੌਵੇਂ ਦਿਨ ਅਸੀਂ ਜਿਹੜੇ ਬੱਸ ਸਟੈਂਡ ਦੇ ਆਲੇ ਦੁਆਲੇ ਵਾਲੇ ਜਿੰਨੇ ਵੀ ਬਾਜ਼ਾਰ ਆ, ਉਹ ਬੰਦ ਕਰਕੇ ਵੱਡਾ ਰੋਸ ਪ੍ਰਦਰਸ਼ਨ ਕਰਾਂਗੇ। ਪੰਦਰਾਂ ਅਗਸਤ ਨੂੰ ਸਾਡੀ ਜਿਹੜੀ ਵਪਾਰ ਮੰਡਲ ਵਾਲੀ ਆ, ਜਿਹੜਾ ਉਹਨਾਂ ਨੇ ਵਪਾਰ ਮੰਡਲ ਨੇ ਟੋ ਵੈਨ ਤੇ ਬੰਦ, ਬਠਿੰਡਾ ਬੰਦ ਦਾ ਐਲਾਨ ਕੀਤਾ, ਉਹਨੂੰ ਸਮਰਥਨ ਆ। ਤਾਂ ਅਸੀਂ ਆਪਦੇ ਵੱਲੋਂ ਵੀ ਤਿੱਖੇ ਸੰਘਰਸ਼ ਦਾ ਐਲਾਨ ਕਰਾਂਗੇ ਜਿੰਨਾ ਚਿਰ ਇਹ ਬੱਸ ਸਟੈਂਡ ਇੱਥੇ ਰੱਖਣ ਲਈ ਇਹ ਕਹਿੰਦੇ ਨਹੀਂ, ਤਿਆਰ ਨਹੀਂ ਹੁੰਦੇ। ਔਰ ਇਹ ਬੱਸ ਸਟੈਂਡ ਤੇ ਇੱਥੇ ਰੱਖਣ ਲਈ ਨਹੀਂ, ਇਹਨਾਂ ਇਹ ਇਸ ਬੱਸ ਸਟੈਂਡ ਦਾ ਨਵੀਨੀਕਰਨ ਕਰਨ ਲਈ ਤਿਆਰ ਨਹੀਂ ਹੁੰਦੇ, ਸਾਡਾ ਸੰਘਰਸ਼ ਜਾਰੀ ਰਹੂਗਾ। ਇਸ ਕਰਕੇ ਚਾਹੇ ਉਹ ਸਰਕਾਰ ਬਦਲਣ ਤੱਕ ਹੀ ਚੱਲੇ, ਲੇਕਿਨ ਸਾਡਾ ਸੰਘਰਸ਼ ਨੱਬੇ ਕੀ ਪੂਰੇ ਸੌ ਦਿਨ, ਦੋ ਸੌ ਦਿਨ ਹੋਰ ਜਾਰੀ ਰਹੂਗਾ।